ਗੋਬਿੰਦ ਸਿੰਘ ਨੇ ਹਲਕਾ ਸੰਗਠਨ ਇੰਚਾਰਜ ਕਪੂਰਥਲਾ ਦਾ ਸੰਭਾਲਿਆ ਅਹੁਦਾ। ਗੋਬਿੰਦ ਸਿੰਘ ਨੂੰ ਕਪੂਰਥਲਾ ਦਾ ਹਲਕਾ ਸੰਗਠਨ ਇੰਚਾਰਜ ਆਮ ਆਦਮੀ ਪਾਰਟੀ ਬਣਨ ਤੇ ਪਾਰਟੀ ਦਾ ਕੀਤਾ ਧੰਨਵਾਦ ਅਤੇ ਕਿਹਾ, ਮੈਂ ਅਰਵਿੰਦ ਕੇਜਰੀਵਾਲ ਤੇ ਮਨੀਸ਼ ਸਿਸੋਦੀਆ, ਸੀਐਮ ਭਗਵੰਤ ਸਿੰਘ ਮਾਨ ਅਤੇ ਕਰਮਵੀਰ ਸਿੰਘ ਚੰਦੀ ਹਲਕਾ ਇੰਚਾਰਜ ਕਪੂਰਥਲਾ ਦਾ ਵੀ ਬਹੁਤ-ਬਹੁਤ ਧੰਨਵਾਦ ਕਰਦਾ ਹਾਂ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਗੋਬਿੰਦ ਸਿੰਘ ਨੇ ਦੱਸਿਆ ਕਿ ਮੈਂ ਪਾਰਟੀ ਵੱਲੋਂ ਦਿੱਤੀ ਗਈ ਜ਼ਿੰਮੇਵਾਰੀ ਨੂੰ ਪੂਰੀ ਇਮਾਨਦਾਰੀ ਦੇ ਨਾਲ ਬਖੂਬੀ ਨਿਭਾਵਾਂਗਾ। ਹਲਕਾ ਇੰਚਾਰਜ ਕਰਮ ਸਿੰਘ ਚੰਦੀ ਵੱਲੋਂ ਹਾਰ ਪਾ ਕੇ ਸਨਮਾਨਿਤ ਕੀਤਾ ਅਤੇ ਸਾਰੇ ਪਾਰਟੀ ਵਰਕਰਾਂ ਵਿੱਚ ਖੁਸ਼ੀ ਦੀ ਲਹਿਰ। ਇਸ ਮੌਕੇ ਸਰਪੰਚ ਸੁਖਵਿੰਦਰ ਸਿੰਘ ਸੋਢੀ, ਮੈਂਬਰ ਇੰਦਰਜੀਤ ਸਿੰਘ, ਨਰਵੈਲ ਸਿੰਘ, ਤਰਸੇਮ ਸਿੰਘ, ਸਵਰਨ ਸਿੰਘ, ਸੰਦੀਪ ਸਿੰਘ, ਸਾਬਕਾ ਸਰਪੰਚ ਨਿਰਮਲ ਸਿੰਘ ਅਤੇ ਹੋਰ ਮੋਹਤਬਾਰ ਹਾਜ਼ਰ ਹੋਏ ਸਨ। ਕਪੂਰਥਲਾ ਤੋਂ ਹਰਵਿੰਦਰ ਸਿੰਘ ਬੱਗਾ ਦੀ ਵਿਸ਼ੇਸ਼ ਰਿਪੋਰਟ।
ਤੁਸੀਂ ਅੱਜ ਨਵਾਂ ਪਿੰਡ ਭੱਠੇ ਵਿੱਚ ਪਹੁੰਚੇ ਹੋ, ਕਿਹਨਾਂ ਦੀ ਨਿਯੁਕਤੀ ਹੋਈ, ਕੀ ਕਾਰਨ ਹੈ, ਕੀ ਕਹਿਣਾ ਚਾਹੋਗੇ?
ਅੱਜ ਇਹ ਨਵਾਂ ਪਿੰਡ ਭੱਠੇ ਪਹੁੰਚੇ ਆ, ਇਸ ਕਰਕੇ ਪਹੁੰਚੇ ਹੈਗਾ ਸਾਡੇ ਗੋਬਿੰਦ ਜੀ, ਗੋਬਿੰਦ ਸਿੰਘ ਜੀ ਨੂੰ ਜਿਹੜਾ ਪੰ- ਅਹ ਕਪੂਰਥਲਾ ਦਾ ਸੰਗਠਨ ਇੰਚਾਰਜ ਨਿਯੁਕਤ ਕੀਤਾ ਹੈ। ਅਸੀਂ ਇਹਨਾਂ ਨੂੰ ਵਧਾਈ ਦੇਣ ਪਹੁੰਚੇ ਆ ਕਿ ਆਮ ਆਦਮੀ ਪਾਰਟੀ ਨੇ ਇਹਨਾਂ ਨੂੰ ਇੱਕ ਬਹੁਤ ਵੱਡੀ ਤੇ ਅਹਿਮ ਜ਼ਿੰਮੇਵਾਰੀ ਦਿੱਤੀ ਕਪੂਰਥਲਾ ਹਲਕੇ 'ਚ, ਜਿਹਦੇ ਵਿੱਚ ਸੰਗਠਨ ਬਣਾਉਣ ਦੀ ਜ਼ਿੰਮੇਵਾਰੀ ਆ ਔਰ ਪਾਰਟੀ ਨੇ ਮਾਣ ਬਖਸ਼ਿਆ। ਮੈਂ ਰਿਣੀ ਆ ਪਾਰਟੀ ਦਾ, ਜਿਨ੍ਹਾਂ ਨੇ ਇਹਦੇ ਛੋਟੇ ਜਿਹੇ ਵਰਕਰ ਨੂੰ ਇੱਕਦਮ ਚੱਕ ਕੇ ਉੱਪਰ ਲਿਜਾ ਕੇ ਏਡਾ ਮਾਣ ਬਖਸ਼ਿਆ।
ਸਰ, ਜਿਸ ਤਰ੍ਹਾਂ ਤੁਸੀਂ ਤਿੰਨ ਸੌ ਯੂਨਿਟ ਦੀ ਗੱਲ ਕੀਤੀ ਹੈ, ਉਸੇ ਤਰ੍ਹਾਂ ਸਰਕਾਰ ਨੇ ਇੱਕ ਵਾਅਦਾ ਕੀਤਾ ਸੀ ਹਜ਼ਾਰ ਹਜ਼ਾਰ ਰੁਪਇਆ ਦੇਣ ਦਾ, ਅਜੇ ਤੱਕ ਆਇਆ ਨਹੀਂ, ਕੀ ਕਾਰਨ?
ਬਿਲਕੁਲ, ਇੱਕ ਤਾਂ ਵਾਅਦਾ ਰਹਿ ਗਿਆ ਆਮ ਆਦਮੀ ਪਾਰਟੀ ਦਾ, ਉਹ ਵੀ ਥੋੜੇ ਦਿਨਾਂ 'ਚ ਤੁਹਾਨੂੰ ਦੇਖੋਗੇ ਪੂਰਾ ਹੋ ਜਾਊਗਾ। ਇਹ ਕੋਈ ਵੱਡੀ ਗੱਲ ਨਹੀਂ, ਆਮ ਆਦਮੀ ਪਾਰਟੀ ਲੱਗੀ ਹੋਈ ਹੈ ਇੱਥੇ।
ਓਕੇ।
ਹਾਂਜੀ, ਕੀ ਨਾਮ ਹੈ ਜੀ?
ਗੋਬਿੰਦ ਸਿੰਘ ਜੀ।
ਗੋਬਿੰਦ ਜੀ, ਪਾਰਟੀ ਨੇ ਬਹੁਤ ਇੱਕ ਵੱਡਾ ਭਰੋਸਾ ਤੁਹਾਡੇ ਤੇ ਜਤਾਇਆ ਵਾ, ਕੀ ਕਹਿਣਾ ਚਾਹੋਗੇ?
ਮੈਂ ਪਾਰਟੀ ਦਾ ਜੀ ਬਹੁਤ ਬਹੁਤ ਧੰਨਵਾਦ ਕਰਦਾ ਸਭ ਤੋਂ ਪਹਿਲਾਂ ਤੇ ਅਰਵਿੰਦ ਕੇਜਰੀਵਾਲ ਜੀ, ਮਨੋਜ ਸਿਸੋਦੀਆ ਜੀ ਤੇ ਸਾਡੇ ਸੀਐਮ ਸੰਘ ਭਗਵੰਤ ਮਾਨ ਜੀ ਤੇ ਹਲਕਾ ਇੰਚਾਰਜ ਕਰਮਵੀਰ ਚੰਦੀ ਜੀ, ਇਹਨਾਂ ਨੇ ਏਡੀ ਵੱਡੀ ਮੈਨੂੰ ਜ਼ਿੰਮੇਵਾਰੀ ਦਿੱਤੀ। ਇਸ ਜ਼ਿੰਮੇਵਾਰੀ ਨੂੰ ਉਹਨਾਂ ਨੂੰ ਮੈਂ ਯਕੀਨ ਦਵਾਨਾ ਕਿ ਵੱਧ ਤੋਂ ਵੱਧ ਜਿੰਨਾ ਵੀ ਸੰਘਰਸ਼ ਕਰਕੇ ਮੈਂ ਜ਼ਿੰਮੇਵਾਰੀ ਨਿਭਾਊਂਗਾ ਔਰ ਪਾਰਟੀ ਦਾ ਵੱਧ ਤੋਂ ਵੱਧ ਮੈਂ ਕੰਮ ਕਰੂੰਗਾ। ਤੇ ਇਹਨਾਂ ਦਾ ਬਹੁਤ ਬਹੁਤ ਮੈਂ ਦਿਲੋਂ ਧੰਨਵਾਦ ਕਰਦਾ ਜਿਨ੍ਹਾਂ ਨੇ ਕਿ ਇਸ ਲਾਇਕ ਮੈਨੂੰ ਸਮਝਿਆ।